ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Pinda Vale Rider ਤੇ ਫੇਸਬੁੱਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼। ਗੱਲ ਕਰਾਂਗੇ ਚਾਹ ਵਾਲੀ ਕੁੜੀ ਨੂੰ ਲੈ ਕੇ। ਸੋ ਦੱਸ ਦਈਏ ਕਿ ਬੀਤੇ ਦਿਨੀ ਸਾਡੇ ਨਿਊਜ਼ ਚੈਨਲ ਦੇ ਪੱਤਰਕਾਰ ਗੁਰਪ੍ਰੀਤ ਸਿੰਘ ਰੰਧਾਵਾ ਦੇ ਵੱਲੋਂ ਸਭ ਤੋਂ ਪਹਿਲਾਂ ਇਸ ਕੁੜੀ ਦਾ ਸੱਚ ਸਾਹਮਣੇ ਲਿਆਂਦਾ ਗਿਆ ਸੀ, ਜਿਸ ਤੋਂ ਬਾਅਦ ਇਹ ਖਬਰ ਜਿਵੇਂ ਹੀ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਜਿਹੜੇ ਕਿ ਹੋਰ ਜਿਹੜੇ ਚੈਨਲਾਂ ਵਾਲੇ ਨੇ ਉਹਨਾਂ ਦੇ ਵੱਲੋਂ ਜਿਹੜਾ ਕਿ ਉਸਦੇ ਪਿਓ ਦੇ ਘਰ ਜਿਹੜਾ ਕਿ ਤਾਂਤਾ ਲੱਗ ਜਾਂਦਾ, ਭੀੜ ਜਮ੍ਹਾਂ ਹੋ ਜਾਂਦੀ ਹੈ ਤੇ ਇਸ ਸੱਚ ਨੂੰ ਹੋਰ ਉਜਾਗਰ ਕੀਤਾ ਜਾਂਦਾ ਹੈ। ਖਬਰ ਦੇ ਨਸ਼ਰ ਹੋਣ ਤੋਂ ਬਾਅਦ ਦੇਖਿਆ ਜਾਂਦਾ ਹੈ ਕਿ ਉਸ ਤੋਂ ਬਾਅਦ ਹੁਣ ਜਿਹੜੇ ਅਮ, ਸਮਾਜ ਸੇਵੀ ਮਨਦੀਪ ਮੰਨਾ ਸੀ, ਉਹ ਹੁਣ ਉਸ ਲੜਕੀ ਦੇ ਪਿਓ ਦੇ ਘਰ ਗਏ ਜਿਹੜੀ ਲੜਕੀ ਨੇ ਆਪਣੇ ਪਿਓ ਨੂੰ ਮਰਿਆ ਹੋਇਆ ਦੱਸਿਆ ਸੀ। ਤਾਂ ਉੱਥੇ ਜਾ ਕੇ ਸਮਾਜ ਸੇਵੀ ਮਨਦੀਪ ਮੰਨਾ ਨੇ ਇੱਕ ਲੱਖ ਰੁਪਏ ਦੀ ਮਦਦ ਉਸਦੇ ਪਰਿਵਾਰ ਦੀ, ਉਸ ਦੇ ਪਿਤਾ ਦੀ ਕੀਤੀ ਹੈ। ਸੋ ਦੱਸ ਦਈਏ ਕਿ ਇਸ ਤੋਂ ਪਹਿਲਾਂ ਮਨਦੀਪ ਮੰਨਾ ਦੇ ਵੱਲੋਂ ਉਸ ਚਾਹ ਵਾਲੀ ਕੁੜੀ ਨੂੰ ਲੱਖ ਰੁਪਏ ਦਿੱਤਾ ਜਾਂਦਾ, ਉਸ ਦੇ ਨਾਲ ਹਮਦਰਦੀ ਜਤਾਈ ਜਾਂਦੀ ਹੈ। ਤਾਂ ਹੁਣ ਮਨਦੀਪ ਮੰਨਾ ਉਸ ਲੜਕੀ ਦੇ ਪਿਓ ਦੇ ਘਰ ਪਹੁੰਚਦੇ ਨੇ, ਇੱਕ ਲੱਖ ਰੁਪਏ ਦੀ ਮਦਦ ਕਰਦੇ ਨੇ। ਸਕਰੀਨ ਤੇ ਤਸਵੀਰਾਂ ਦੇਖ ਸਕਦੇ ਹੋ ਕਿ ਉਸ ਨੂੰ ਇੱਕ ਲੱਖ ਰੁਪਏ ਦਾ ਚੈੱਕ ਦਿੱਤਾ ਜਾ ਰਿਹਾ। ਇੱਥੇ ਤੁਹਾਨੂੰ ਦੱਸ ਦਈਏ ਕਿ ਮਨਦੀਪ ਮੰਨਾ ਨੇ ਇਹ ਵੀ ਗੱਲ ਕਹੀ ਹੈ ਕਿ ਇਹ ਪਰਿਵਾਰ ਇਕੱਠਾ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਹੋਵੇਗੀ, ਕਿਉਂਕਿ ਦੂਜੇ ਪਾਸੇ ਜਦੋਂ ਮਨਦੀਪ ਮੰਨਾ ਉਹਦੇ ਪਿਤਾ ਦੇ ਨਾਲ ਇਹ ਗੱਲ ਕਰਦਾ ਕਿ ਤੁਸੀਂ ਇਕਜੁੱਟ ਹੋਣਾ ਚਾਹੁੰਦੇ ਹੋ, ਤਾਂ ਉਸਦੇ ਪਿਤਾ ਦਾ ਕਹਿਣਾ ਹੁੰਦਾ ਕਿ ਮੇਰੇ ਬੱਚੇ ਜਦੋਂ ਮਰਜ਼ੀ ਆ ਸਕਦੇ ਨੇ, ਕੋਈ ਗੱਲ ਨਹੀਂ, ਪਰ ਮੈਂ ਆਪਣੀ ਧਰਮ ਪਤਨੀ ਨੂੰ ਆਪਣੇ ਨਾਲ ਨਹੀਂ ਰੱਖ ਸਕਦਾ। ਦੂਜੇ ਪਾਸੇ ਮਨਦੀਪ ਮੰਨਾ ਦਾ ਕਹਿਣਾ ਕਿ ਪਿੰਡ ਦੀ ਪੰਚਾਇਤ ਦੇ ਨਾਲ ਰਲ ਕੇ ਜਿਹੜੀ ਕਿ ਕੋਸ਼ਿਸ਼ ਕਰਾਂਗੇ ਕਿ ਇਹ ਪਰਿਵਾਰ ਮੁੜ ਤੋਂ ਇੱਕ ਹੋ ਜਾਵੇ। ਦੇਖਣਾ ਹੋਵੇਗਾ ਕਿ ਮਨਦੀਪ ਮੰਨਾ ਦੇ ਵੱਲੋਂ ਜਿਹੜੀ ਕੋਸ਼ਿਸ਼ ਕਹੀ ਜਾ ਰਹੀ ਹੈ ਕਿ ਕੋਸ਼ਿਸ਼ ਕਰਾਂਗੇ ਕਿ ਪਰਿਵਾਰ ਇੱਕ ਹੋ ਜਾਵੇ, ਉਹ ਰੰਗ ਲੈ ਕੇ ਆਉਂਦੀ ਆ ਜਾਂ ਨਹੀਂ। ਸੋ ਦੱਸ ਦਈਏ ਕਿ ਚਾਹ ਵਾਲੀ ਕੁੜੀ ਜਿਸ ਨੇ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ ਸੀ, ਉਸ ਤੋਂ ਬਾਅਦ ਲੋਕਾਂ ਨੇ ਕਾਫੀ ਹਮਦਰਦੀ ਇਸ ਲੜਕੀ ਦੇ ਨਾਲ ਜਤਾਈ ਸੀ, ਕਿਉਂਕਿ ਸਾਡੇ ਪੰਜਾਬੀਆਂ ਦੇ ਦਿਲ ਇੰਨੇ ਜ਼ਿਆਦਾ ਵੱਡੇ ਹੁੰਦੇ ਨੇ ਕਿ ਅਸੀਂ ਕਿਸੇ ਦਾ ਦੁੱਖ ਛੇਤੀ ਨਹੀਂ ਦੇਖ ਸਕਦੇ। ਅਸੀਂ ਜਦੋਂ ਵੀ ਕਿਸੇ ਗਰੀਬ ਨੂੰ ਜਾਂ ਕਿਸੇ ਨੂੰ ਅਜਿਹੇ ਮਾੜੇ ਹਾਲਾਤਾਂ ਦੇ ਵਿੱਚ ਦੇਖਦੇ ਹਾਂ ਤਾਂ ਅਸੀਂ ਆਪਣਾ ਸਭ ਕੁਝ ਭੁੱਲ ਕੇ ਉਸ ਦੀ ਪਹਿਲ ਦੇ ਆਧਾਰ ਤੇ ਮਦਦ ਕਰਨ ਦੇ ਵਾਸਤੇ ਉੱਥੇ ਚਲੇ ਜਾਂਦੇ ਹਾਂ। ਕਈ ਵਾਰ ਜਿਹੜੇ ਕਿ ਚੰਗੇ ਲੋਕ ਹੁੰਦੇ ਨੇ ਉਹ ਅਜਿਹੀ ਮਦਦ ਤੋਂ ਵਾਂਝੇ ਰਹਿ ਜਾਂਦੇ ਨੇ, ਪਰ ਕਈ ਲੋਕ ਅਜਿਹੇ ਹੁੰਦੇ ਨੇ ਜਿਹੜੇ ਕਿ ਪੈਸਾ ਇਕੱਠਣ ਦੇ ਇਕੱਠਾ ਕਰਨ ਦੇ ਨਾਮ ਤੇ ਅਜਿਹੀਆਂ ਵੀਡੀਓ ਪਾ ਜਾਂਦੇ ਨੇ, ਉਹ ਜਿਹੜੇ ਕਿ ਲੋਕਾਂ ਤੋਂ ਕਾਫੀ ਪੈਸਾ ਬਟੋਰ ਜਾਂਦੇ ਨੇ। ਸੋ ਇੱਥੇ ਥੋੜੀ ਜਿਹੀ ਜਾਂਚ ਕਰਕੇ ਵੀ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ। ਦੂਜੇ ਪਾਸੇ ਜਦੋਂ ਇਸ ਚਾਹ ਵਾਲੀ ਕੁੜੀ ਦਾ ਖੁਲਾਸਾ ਹੋ ਜਾਂਦਾ ਤਾਂ ਸਾਰਾ ਸੱਚ ਸਾਹਮਣੇ ਆ ਜਾਂਦਾ, ਤਾਂ ਪਤਾ ਲੱਗ ਜਾਂਦਾ ਕਿ ਜਿਹੜੀ ਕੁੜੀ ਭੋਲਾ ਭਾਲਾ ਚਿਹਰਾ ਸੀ, ਇੱਕ ਚਾਹ ਦੀ ਦੁਕਾਨ ਲਾ ਕੇ ਲੋਕ ਲੋਕਾਂ ਦੀ ਹਮਦਰਦੀ ਬਟੋਰੀ ਸੀ, ਪਰ ਉਸਦਾ ਸੱਚ ਕੁਝ ਹੋਰ ਹੀ ਬਿਆਨ ਕਰ ਰਿਹਾ ਸੀ। ਦੂਜੇ ਪਾਸੇ ਜਦੋਂ ਪੱਤਰਕਾਰ ਗੱਲ ਕਰਦੇ ਨੇ ਤਾਂ ਉੱਥੇ ਭੜਕਦੀ ਵੀ ਨਜ਼ਰ ਆਉਂਦੀ ਹੈ, ਕਿਉਂਕਿ ਜਦੋਂ ਸੱਚ ਸਾਹਮਣੇ ਆ ਜਾਂਦਾ ਤਾਂ ਬੰਦੇ ਨੂੰ ਸੁਣਨਾ ਬਰਦਾਸ਼ਤ ਨਹੀਂ ਹੁੰਦਾ, ਕਿਉਂਕਿ ਸੱਚ ਕੌੜਾ ਹੁੰਦਾ। ਪਰ ਦੂਜੇ ਪਾਸੇ ਹੁਣ ਮਨਦੀਪ ਮੰਨਾ ਦੇ ਵੱਲੋਂ ਜਿੱਥੇ ਉਸ ਲੜਕੀ ਦੀ, ਚਾਹ ਵਾਲੀ ਕੁੜੀ ਦੀ ਮਦਦ ਕੀਤੀ ਗਈ ਸੀ, ਤੇ ਹੁਣ ਉਸਦੇ ਪਿਤਾ ਦੀ ਵੀ ਮਦਦ ਕਰਨ ਦੇ ਲਈ ਉਸਦੇ ਘਰ ਪਹੁੰਚੇ ਤੇ ਇੱਕ ਲੱਖ ਦਾ ਚੈੱਕ ਦਿੱਤਾ, ਤੇ ਨਾਲ ਹੀ ਕਿਹਾ ਜਾ ਰਿਹਾ ਕਿ ਪਰਿਵਾਰ ਇਕਜੁੱਟ ਹੋ ਜਾਵੇ। ਦੇਖਣਾ ਹੋਵੇਗਾ ਕਿ ਹੁਣ ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਵੇਗੀ ਜੇਕਰ ਉਹਦਾ ਪਰਿਵਾਰ ਇਕਜੁੱਟ ਹੋ ਜਾਂਦਾ, ਕਿਉਂਕਿ ਇਸ ਦਾ ਆਪ ਕਹਿੰਦੇ ਆ ਕਿ ਹਾਂ ਕਿ ਜਿਨ੍ਹਾਂ ਦੇ ਵੀ ਪਰਿਵਾਰ ਇਸ ਤਰੀਕੇ ਦੇ ਨਾਲ ਵਿਖਰੇ ਹੋਏ ਨੇ ਉਹ ਇਕਜੁੱਟ ਹੋਣ, ਕਿਉਂਕਿ ਲੜਾਈਆਂ ਝਗੜਿਆਂ ਦੇ ਵਿੱਚ, ਨਾਰਾਜ਼ਗੀਆਂ ਦੇ ਵਿੱਚ ਕੁਝ ਨਹੀਂ ਰੱਖਿਆ, ਗਲਤੀਆਂ ਸਭ ਤੋਂ ਹੋ ਜਾਂਦੀਆਂ ਨੇ, ਤਾਂ ਜੇਕਰ ਇਹਨਾਂ ਦਾ ਪਰਿਵਾਰ ਇੱਕ ਹੋ ਜਾਂਦਾ ਤਾਂ ਇਹ ਵੀ ਚੰਗੀ ਗੱਲ ਹੋਵੇਗੀ। Bureau report, Chankata news.